ਕਿਵੇਂ ਹਰਪਾਲ Bed? ਇਹ ਟੁੱਟਿਆ ਹੋਇਆ ਹਨਾ ਵਿਚਾਲੋਂ। ਚੱਲ ਆਪਣੇ ਤਾਂ ਇੰਨਾ ਭਾਰ ਹੈ ਨਹੀਂਗਾ।
ਡਸਟੀ ਏਰੀਆ।
ਕਰ ਗਏ ਨੂੰ ਸਿੱਧਾ। ਗਣੇਸ਼ ਸਰ ਦੇ ਅਸੀਂ ਦਰਾਂ 'ਚ ਮੰਜਾ ਡਾ ਲਿਆ, ਸਰ ਤਾਂ ਹੈ ਨਹੀਂ ਸਾਡੇ। ਦੇਖੋ ਬਾਈ, ਇਹ ਆਪਾਂ ਨੂੰ ਦੇ ਕੇ ਗਿਆ ਉਹ ਬਾਈ। ਆ ਦੇ।
ਪਾਉਂਡ।
ਇਹ ਪਾਉਂਡ ਹੁੰਦੇ ਆ ਇੰਗਲੈਂਡ ਦੇ?
ਪਾਉਂਡ।
ਹਾਂ, 10 ਪਾਉਂਡ, 10 ਪਾਉਂਡ ਦੇ ਕੇ ਗਿਆ, 10 ਪਾਉਂਡ। ਉਧਰ ਦੇ 10 ਰੁਪਏ ਤੇ ਇੱਧਰ ਦਾ ਇਹ 1000 ਰੁਪਈਆ ਗਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੁੱਡ ਮਾਰਨਿੰਗ ਬਾਈ, ਇੱਥੇ ਆਦੇਸ਼ ਕੋਲੇ ਆ ਕੇ ਕਹਿਣੀ ਪਈ, ਇੱਥੇ ਹੋਈ ਆ ਗੁੱਡ ਮਾਰਨਿੰਗ। ਸਵੇਰੇ ਪਹਿਲਾਂ ਜਦੋਂ ਦਾ ਨਹਾਉਣ ਲੱਗਿਆ ਉਦੋਂ ਦੀ ਵੀਡੀਓ ਸੇਵ ਤੇ ਲਾਈ, ਘੱਟੋ ਘੱਟ 1.5 ਘੰਟਾ ਲੱਗ ਗਿਆ। ਤੇ ਬੱਸ ਉਹਦੀ ਅੱਡੇ ਤੇ ਆ ਗਈ, ਬੱਸ ਆ ਗਈ ਸੀਗੀ ਜਦੋਂ ਵੀਡੀਓ ਸੇਵ ਹੋਈ, ਮੈਨੂੰ ਭੱਜ ਕੇ ਬੱਸ ਤੇ ਚੜ੍ਹਨਾ ਪਿਆ। ਤੇ ਉੱਥੇ ਮੈਂ ਥੋੜੀ ਗੱਬਰ ਦੀ ਵੀਡੀਓ ਬਣਾਉਣ ਲੱਗ ਗਿਆ, ਬਸ ਓਨਾ ਕੁ ਟਾਈਮ ਹੀ ਸੀਗਾ। ਤੇ ਗੋਗੀ ਨੂੰ ਬੇਨਤੀ ਕਰਦਾ ਗੱਬਰ ਦੀ ਵੀਡੀਓ ਤੇ ਥੋੜਾ ਜਿਹਾ ਧਿਆਨ ਦੇਵੇ। ਤੇ ਹੁਣ ਮੈਂ ਜਾਈ ਜਾਂਦਾ ਰੂਮ ਕਣੀ, ਥੋੜਾ ਇੱਥੋਂ ਸਮਾਨ ਚੱਕ ਕੇ ਲਿਆਉਣਾ, ਫੇਰ ਜਾਣਾ ਕੰਮ ਤੇ। ਮੈਨੂੰ ਆਇਆ ਸੀ ਗੋਗੀ ਦਾ ਫੋਨ ਗੱਬਰਾ।
ਅੱਛਾ।
ਕਹਿੰਦਾ ਯਾਰ ਗੱਬਰ ਨੂੰ ਦੇਖਣਾ ਮੁਲਾਕਾਤ ਆ, ਤੈਨੂੰ ਪਤਾ ਬਾਹਰ ਆ ਹੁਣ, ਉਹ ਅਮਰੀਕਾ ਟੱਪ ਗਿਆ ਗਾਹਾਂ।
ਗੋਗੀ?
ਹੋਰ।
ਅੱਛਾ।
ਹਾਂ।
ਗੋਗੀ ਫਿਰ।
ਤੇ ਗੋਗੀ ਨੂੰ ਕਰਦੇ ਸਤਿ ਸ੍ਰੀ ਅਕਾਲ ਮਾੜੀ ਜੀ।
ਗੋਗੀ ਨੂੰ ਕਰ ਦਿੰਦੇ ਆ ਸਤਿ ਸ੍ਰੀ ਅਕਾਲ ਯਾਰ।
ਤੇ ਉਹ ਰਿਸ਼ਤਾ ਕਹਿੰਦਾ ਸੀ ਕਰਾਉਣ ਨੂੰ ਤੈਨੂੰ ਗੋਗੀ। ਹੈਂ?
ਗੋਗੀ।
ਪੱਕੀ ਗੱਲ, ਮੈਨੂੰ ਫੋਨ ਆਇਆ ਸੀ, ਮੈਂ ਤੇਰੀ ਗੱਲ ਵੀ ਕਰਾ ਦੂੰਗਾ, ਤੈਨੂੰ ਤੇਰਾ ਨੰਬਰ ਹੀ ਦੇ ਦੂੰਗਾ। ਉਹ ਨੰਬਰ ਮੰਗਦਾ ਸੀ ਉਦੋਂ, ਮੈਂ ਤਾਂ ਕੰਮ ਥੋੜਾ ਮੈਂ ਬਿਜੀ ਸੀ।
ਨੰਬਰ ਦੇ ਦੇ ਮੇਰਾ, ਹੈ ਤਾਂ ਹੈਗਾ ਤੇਰੇ ਕੋਲ।
ਨੰਬਰ ਬੋਲ ਦੇ ਇੱਕ ਵਾਰੀ ਮਾੜਾ ਜਿਹਾ।
90417।
90417।
69998।
69998। ਤੇ ਹੁਣ ਵਿਆਹ ਤਾਂ ਕਰਾ ਲੇਗਾ ਕਿ ਅਜੇ ਕੋਈ ਪੱਕਾ ਪਤਾ ਨਹੀਂ?
ਨਾ ਮੈਂ ਕੋਈ।
ਉਮਰ ਤਾਂ ਕੋਈ ਤੇਰੀ ਬਾਹਲੀ ਨਹੀਂ, 32 ਕੁ ਸਾਲਾਂ ਦੀ ਹੋਊਗੀ।
ਹਾਂ, 20 25 ਸਾਲਾਂ ਦੀ।
30 32 ਸਾਲਾਂ ਦੀ ਆ ਬਾਬਰ, ਕੋਈ ਬਾਹਲੀ ਨਹੀਂ। ਬਾਲ ਤਾਂ ਤੇਰੇ ਸਾਰੇ ਕਾਲੇ ਹੀ ਪਏ ਹੈਗੇ, ਕੱਲੀ ਦਾੜੀ ਚਿੱਟੀ ਆ ਥੱਲੇ ਥੋੜੀ ਜਿਹੀ ਨਾ।
ਹੋਰ ਐ ਤਾਂ ਕੀ ਹੁੰਦਾ ਇਹਦਾ?
ਇਹ ਤਾਂ ਕੀ ਹੁੰਦਾਗਾ, ਹੈਂ?
ਵਾਲ ਤਾਂ ਜਵਾਕਾਂ ਦੇ ਆਈ ਜਾਂਦੇ ਚਿੱਟੇ ਹੁਣ ਤਾਂ।
ਹਾਂ, ਐ ਕੀ ਹੁੰਦਾਗਾ। ਹੁਣ ਤਾਂ ਪੱਕਾ ਹਾਂ ਗੀ ਗੋਗੀ ਨੂੰ ਫਿਰ ਫੇਰ ਹੀ ਪਾਉਂ ਮੈਸੇਜ।
ਨਾ ਪਾ ਦੇ ਗੋਗੀ ਨੂੰ ਮੈਸੇਜ, ਕੋਈ ਨਹੀਂ।
ਵੀ ਹਾਂ ਗੀ ਹਨਾ ਰਿਸ਼ਤੇ ਕਣੋਂ।
ਨਾ ਕੌਣ ਨਹੀਂ ਕਹਦੇ, ਠੀਕ ਹੈ।
ਬਸ ਠੀਕ ਹੈ, ਠੀਕ ਹੈ, ਓਕੇ। ਬਾਈ ਗੋਗੀ, ਮਾੜੀ ਜਿਹੀ ਗੱਲ ਤੇ ਧਿਆਨ ਦੇਈਂ, ਠੀਕ ਹੈ, ਗੌਰ ਕਰੀਂ। ਇਧਰੋਂ ਜੇ ਕੋਈ ਬਾਹਰੋਂ ਹੱਲ ਹੁੰਦਾਗਾ ਤਾਂ ਇਧਰੋਂ ਅਮਰੀਕਾ ਚੋਂ ਕਰ ਲਈ ਆਉਂਦਾ ਹੋਇਆ।
ਗੋਗੀ।
ਚੋਬਰ ਰੇਡਾਂ ਪਾਉਣ ਵਾਸਤੇ ਤਿਆਰ ਨੇ?
ਤਿਆਰ ਨੇ।
ਤਿਆਰ ਹੋ ਜੀ ਆਰ ਕੇ ਜੀ? ਥਾਪੀ ਮਾਰ ਦਿਓ ਇੱਕ। ਨਾ ਆਰ ਕੇ ਤਾਂ ਮੈਨੂੰ ਕਰੰਟ ਚ ਅੱਜ ਲੱਗ ਨਹੀਂ ਰਹੇ। ਕਰ ਦਾਂਗੇ ਕਰੰਟ ਚ ਬਸ ਥੋੜੇ ਟਾਈਮ ਹੋਰ। ਚਾਹ ਪੀਂਦੇ ਪੀਂਦੇ ਕਰੰਟ ਚ ਕਰ ਦਾਂਗੇ। ਆਹ ਗਲਤ ਬੰਦਾ ਤੁਸੀਂ ਕਿਵੇਂ ਨਾਲ ਖੜਾ ਰੱਖਿਆ ਅੱਜ? ਹੈਂ? ਦੇ ਅੱਖ 'ਚ ਅੱਖ ਨਹੀਂ, ਕਿੰਨੇ ਰੁਪਏ ਮੁੜੇ? ਹੈਂ?
ਨੰਜੇ ਹੀ ਮੁੜੇ।
ਉਹ ਨਹੀਂ ਮੇਰੇ ਹੋ ਗਏ, 59 ਰੁਪਏ ਮੇਰੇ ਹੋ ਗਏ। ਕੰਮ ਤੋਂ ਹੋ ਗਏ ਜੀ ਫ੍ਰੀ। ਤੇ ਡੀਕੇ ਅੱਜ ਬਾਈ 23 ਤਰੀਕ ਸੀਗੀ, ਅੱਜ ਫੇਰ ਨਹੀਂ ਡੀਕੇ ਆਇਆ। ਅਜੇ ਉਹਦੇ ਨਾਲ ਕਰਦੇ ਆ ਜਾ ਕੇ ਗੱਲਬਾਤ, ਕੀ ਕਹਿੰਦਾ ਗਾ ਕੀ ਨਾ। ਹਰਪਾਲ ਫਿਰ ਰੋਟੀ ਬਣਾਉਣੀ ਨਹੀਂ ਅੱਜ?
ਸਕਰੀਨ ਪਵਾਉਣੀ ਆ ਤੇ?
ਹਾਂ।
ਚੱਲ ਕੋਈ ਨਾ, ਹੁਣ ਤਾਂ ਤਨਖਾਹ ਹੀ ਤੋਂ ਪਾਊਗੇ ਫਿਰ।
ਆਲੇ ਹਰਪਾਲ ਅੱਧੇ ਦੀ ਦਾ ਇਹ ਚ।
ਹਾਂ, ਬਹੁਤ ਆ, ਫਿਰ ਵੀ ਬਹੁਤ ਦਿਖਦਾਗਾ।
ਹਰਪਾਲ ਜੀ ਕਬਾ ਹੈ ਹੀ ਨਹੀਂ।
ਚੱਲ
ਟੱਚ ਨਹੀਂ ਹੁੰਦਾ ਬਈ। ਬਾਈ ਕਹਿੰਦਾ 2000 ਰੁਪਏ ਲੱਗਣਾ ਕਹਿੰਦਾ।
ਹਾਂ, 2000 ਮੰਗਿਆ ਤਾਂ ਨਹੀਂ ਯਾਰ, ਧੱਕਾ 2000 ਤਾਂ ਬਾਹਲਾ। ਕੱਲ ਵੱਧ ਤੋਂ ਵੱਧ 800-900 ਰੁਪਏ ਦੀ ਗੱਲ ਹੈ ਟੱਚ ਦਾ ਇਹਦਾ।
ਚੱਲ 10,000 ਆਪਾਂ, ਮਤਲਬ ਕਿ 1000 ਰੁਪਏ ਆਪਾਂ ਆ ਗਿਆ, ਚੱਲ 1000 ਰੁਪਏ ਫੁੱਲੋਂ ਲਾ ਲਾਂਗੇ।
ਚੱਲ ਫਿਰ ਅੱਜ ਰੌਣਕ ਢਾਬੇ ਦੀਆਂ ਰੋਟੀਆਂ ਸੇਕਦੇ ਆ।
ਬੜੇ ਦਿਨਾਂ ਬਾਅਦ ਸਾਡੀ ਆ ਗਈ ਕਿਵੇਂ ਯਾਰ।
ਚੱਲ ਇੱਧਰ ਚੱਲਣਾ ਆ ਗੇਟ। ਚੱਲ ਸਰ ਖਾਓ ਰੋਟੀ, ਅੱਜ ਤਾਂ ਬਣਾਉਣੀ ਨਹੀਂ ਪੈਣੀ।
ਥੁੜ ਗਿਆ ਬਾਬਾ।
ਥੁੜਦੀਆਂ ਤਾਂ ਨਹੀਂ, ਥੁੜਦੀਆਂ ਤਾਂ ਕਾਹਨੂੰ ਆ, ਪਰ ਉਹ ਆ ਨਾ ਆਪਾਂ ਘਰਾਂ ਵਾਲੀਆਂ ਕਾਹਨੂੰ ਖਰਾਬ ਕਰਨਾ ਗਾ,
ਇਹ ਉਹ ਚੱਕ ਮਾਤਾ ਵਾਲੀਆਂ ਓਏ।
ਖਰਾਬ ਕਾਹਨੂੰ ਕਰਨੀਆਂ, ਸਿੱਟਣੀਆਂ ਆਪਾਂ, ਸਿੱਟਣੀਆਂ ਥੋੜੋ ਆ।
ਸਹੀ ਆ।
ਰੋਟੀ ਬਈ ਅਸੀਂ ਖਾ ਲਈ, ਪਰ ਹੁਣ ਪੈਸੇ ਹਰਪਾਲ ਦੇ ਗੂਗਲ ਪੇ 'ਚ ਆ ਗਏ ਤੇ ਇਹਦੀ ਸਕਰੀਨ ਨਹੀਂ ਕੰਮ ਕਰਦੀ। ਹਰਪਾਲ ਮੈਂ ਤਾਂ ਇੱਥੇ ਹੀ ਬੈਠਾ ਬਾਈ, ਜੇ ਆ ਭਾਂਡੇ ਮਾਂਜਣ ਮੁੰਜਣ ਨੂੰ ਕਿਹਾ ਨਾ ਤਾਂ ਮਾਂਜ ਦਾਂਗੇ। ਹੁਣ ਕੀ ਕਰਾਂਗੇ ਫਿਰ? ਸਕਰੀਨ ਬੰਦ ਕਰਕੇ ਚਲਾ ਇੱਕ ਵਾਰੀ, ਬਲੌਕ ਲਾ ਇਹਨੂੰ, ਹੁਣ ਚਲਾ। ਚੱਲ ਪਿਆ, ਚੱਲ ਪਿਆ, ਚੱਲ ਪਿਆ। ਖਾ ਕੇ ਰੋਟੀਆਂ ਬਾਈ ਮੈਂ ਤੇ ਹਰਪਾਲ ਹੁਣ ਆ ਗਏ ਅਸੀਂ ਆਂਟੀ ਦੀ ਦੁਕਾਨ ਤੇ। ਓਏ ਹਰਪਾਲ, ਆਂਟੀ ਤੋਂ ਪੁੱਛ ਲਈ, ਪਰਸੋਂ ਕੱਦੂ ਲੈ ਕੇ ਗਏ ਸੀਗੇ ਵੀ ਉਹ ਖਰਾਬ ਤਾਂ ਨਹੀਂ ਹੁੰਦਾ। ਚੰਗਾ ਪੁੱਛ ਲਈ, ਠੀਕ ਆ। ਲੈ ਵੇ 3-4 ਦਿਨਾਂ ਬਾਅਦ ਕਮਰੇ 'ਚ ਰਾਤ ਕੱਟਾਂਗੇ। ਤੇ ਡੀਕੇ ਦਾ ਬਾਈ ਕਹਿੰਦਾ, ਡੀਕੇ ਕਹਿੰਦਾ ਮੈਂ ਸਵੇਰੇ ਦੱਸੂਗਾ ਉਹਦਾ ਫਾਈਨਲ, ਆਉਂਗਾ ਕਿ ਆਉਂਦਾ ਨਹੀਂਗਾ। ਤੇ ਅਸੀਂ ਇੱਕ ਵਾਰ ਤਾਂ ਰੂਮ ਵਾਲੇ ਨੂੰ ਜਵਾਬ ਦਿੱਤਾ, ਕਮਰੇ ਵਾਲੇ ਬਾਈ ਨੂੰ, ਵੀ ਅਸੀਂ ਨਹੀਂ ਰਹਿੰਦੇ। ਕਿਉਂ ਫਿਰ ਬਈ ਅਸੀਂ ਦੋਨੇ ਰਹਿ ਕੇ ਵੀ ਕੀ ਕਰਾਂਗੇ, ਹੁਣ ਉਹ ਤਾਂ ਆਉਂਦਾ ਨਹੀਂਗਾ, ਨਾ ਹੀ ਸਾਤੋਂ ਵੀਡੀਓ ਬਣਦੀਆਂ, ਇੱਕ ਇੱਥੇ ਗਰਮੀ ਬਹੁਤ ਆ। ਨਹੀਂ ਕਮਰਾ ਹੋਰ ਵੀ ਲੈ ਲੈਂਦੇ ਏਸੀ ਵਾਲਾ, ਉਹ ਵੀ ਪੁੱਛਿਆ ਸੀ ਜਿੱਥੇ ਏਸੀ ਲੱਗਿਆ ਗਾ। ਤੇ ਪਰ ਹੁਣ ਕੀ ਕਰਕੇ ਜਦੋਂ ਆਉਂਦਾ ਹੀ ਨਹੀਂਗਾ, ਦੇਖਦੇ ਆ ਚੱਲ ਕੀ ਹੁੰਦਾ। ਤੇ ਵਧੀਆ ਕੀਤਾ ਅੱਜ ਅਸੀਂ ਰੋਟੀ ਬਾਹਰੋਂ ਹੀ ਖਾ ਆਏ, ਤੇ ਨਹੀਂ ਸਾਡੀ ਰੋਟੀ ਦਾ ਔਖਾ ਹੋ ਜਾਣਾ ਸੀ, ਕਿਉਂਕਿ ਬਾਈ ਗੈਸ ਦੇ ਨਾ ਪੈਪ ਪੂਪ ਹੈ ਨਹੀਂ ਕੁਛ ਵੀ। ਆ ਦੇਖ ਲਓ, ਇਹ ਸਾਡੇ ਸਰ ਲੈ ਗਏ ਸੀਗੇ ਲਾ ਕੇ, ਤੇ ਸਾਡੇ ਸਰ ਹੈਗੇ ਆ 2-3 ਦਿਨਾਂ ਤੋਂ ਛੁੱਟੀ ਤੇ, ਤੇ ਸਾਡਾ ਰੋਟੀ ਦਾ ਔਖਾ ਹੀ ਹੋ ਜਾਂਦਾ ਫਿਰ। ਵਧੀਆ ਕੀਤਾ ਜਿਹੜਾ ਅਸੀਂ ਬਾਹਰੋਂ ਖਾ ਆਏ ਅੱਜ।
ਹਾਂ ਚੋਬਰਾ, ਕਿਵੇਂ ਲੱਗ ਰਿਹਾ ਗਰਮਾ ਗਰਮ ਮਾਹੌਲ? ਲੱਗਦੀ ਹੈ ਗਰਮੀ? ਨਹਾ ਕੇ ਆਇਆ ਤੂੰ, ਨਹਾ ਕੇ ਆਇਆ ਲੱਗਦਾ ਹੀ ਨਹੀਂ ਐ, ਲੱਗਦਾ ਤੂੜੀ ਵਾਲੇ ਚ ਨਿਕਲਿਆ ਹੁੰਦਾ, ਇੰਨੀ ਗਰਮੈਸ਼ ਆ। ਇੱਕ ਤਾਂ ਸਾਡਾ ਡੀਕੇ ਨੇ ਬੜਾ ਦਿਮਾਗ ਖਰਾਬ ਕੀਤਾ ਕਰਨ। ਅੱਜ ਮੈਂ ਉਹਨੂੰ ਘੱਟੋ ਘੱਟ 10-15 ਫੋਨ ਲਾਏ, ਮੂਹਰੋਂ ਬਿਜੀ ਕਰ ਦਿੰਦਾ, ਚੱਕਦਾ ਨਹੀਂ। ਉਹਨੂੰ ਅੱਜ ਕਹੇ ਤਾਂ ਮੈਂ ਕਿਹਾ ਸਹੀ ਸਹੀ ਦੱਸ ਦੇ ਤੂੰ ਆਉਣਾ ਕਿ ਆਉਣਾ ਨਹੀਂਗਾ। ਹੁਣ ਕਹਿੰਦਾ ਮੈਂ ਤੜਕੇ ਦੱਸੂ, ਚੱਲ ਤੜਕੇ ਲੱਗ ਜੂ ਪਤਾ। ਤੇ ਕੱਲ ਨੂੰ ਆਪਣਾ ਆੜੀ ਫੌਜੀ ਵੀ ਵਗ ਜੂਗਾ। ਤੇ ਜਾਣ ਤੋਂ ਪਹਿਲਾਂ ਆਪਾਂ ਨੂੰ ਇੱਕ ਚੀਜ਼ ਦੇ ਕੇ ਗਿਆ, ਮੈਂ ਤੁਹਾਨੂੰ ਦਿਖਾਉਣਾ ਗਾ।
ਕੀ ਦੇ ਕੇ ਗਿਆ ਬਾਈ?
ਬਟੂਆ ਤਾਂ ਹਰਪਾਲ ਆਪਣਾ ਖਾਲੀ ਹੈ, ਉਹਦੇ ਕੋਈ ਇਕੱਲੇ ਕਾਗਜ਼ ਪੱਤਰਾਂ ਨਾਲ ਲੱਦਿਆ ਪਿਆ, ਤਾਂ ਹੀ ਤਾਂ ਮੈਂ ਚੱਕਿਆ ਨਹੀਂ ਕਦੇ, ਇਹ 'ਚ ਹੀ ਪਿਆ ਗਾ। ਤੇ ਆਪਾਂ ਨੂੰ ਦੇ ਕੇ ਗਿਆ ਉਹ ਬਾਈ ਆ ਦੇ।
ਪਾਉਂਡ।
ਇਹ ਪਾਉਂਡ ਹੁੰਦੇ ਇੰਗਲੈਂਡ ਦੇ?
ਪਾਉਂਡ।
ਹਾਂ, 10 ਪਾਉਂਡ, 10 ਪਾਉਂਡ ਦੇ ਕੇ ਗਿਆ, 10 ਪਾਉਂਡ। ਉਧਰ ਦੇ 10 ਰੁਪਏ ਤੇ ਇੱਧਰ ਦਾ ਇਹ 1000 ਰੁਪਈਆ ਗਾ।
10 ਪਾਉਂਡ।
1000 ਰੁਪਈਆ ਦੇ ਕੇ ਗਿਆ।
10 ਪਾਉਂਡ।
ਇਹ ਆਪਾਂ ਚਲਾਉਣੇ ਨਹੀਂ ਹਰਪਾਲ, ਇਹ ਆਪਾਂ ਕੋਲੇ ਰੱਖਾਂਗੇ, ਇਹ 'ਚ ਰੱਖਾਂਗੇ ਪਰਸ।
ਬਾਬੇ ਇਹ ਆ ਪਲਾਸਟਿਕ, ਪਲਾਸਟਿਕ ਇਨਕਮ।
ਇਹਨੂੰ ਪਾਣੀ ਪੂਣੀ 'ਚ ਕੁਛ ਨਹੀਂ ਹੁੰਦਾ।
ਇਹ ਪਾਣੀ ਪੂਣੀ ਕੁਛ ਨਹੀਂ ਹੁੰਦਾ, ਜਿਵੇਂ ਮਰਜ਼ੀ ਪਾਣੀ 'ਚ ਧੱਕ ਸਕਦੇ ਇਹਨੂੰ। ਇਹ ਫੋਟੋ ਕਿਹਦੀ ਲੱਗੀ ਆ? ਫੋਟੋ ਸੋਹਣੀ ਆ ਓਏ।
ਪਤਾ ਨਹੀਂ ਕਿਹੜੀ ਬੁੜੀ ਦੀ ਲੱਗੀ ਹੈ,
ਕੁੜੀ ਦੀ ਲੱਗੀ ਕਿ ਬੁੜੀ ਦੀ ਲੱਗੀ ਆ?
ਮੈਨੂੰ ਤਾਂ ਵਿਚਾਰੀ ਬੁੜੀ ਲੱਗਦੀ ਹੈਗੀ ਕਿ ਕੁੜੀ ਆ।
ਕੁੜੀ ਆ।
ਇੱਧਰ ਬੁੜੀ ਆ, ਦੇਖ ਇੱਧਰ ਕੁੜੀ ਆ, ਨਹੀਂ ਇੱਧਰ ਕੁੜੀ ਲੱਗਦੀ ਹੈ, ਇੱਧਰ ਬੁੜੀ ਆ ਯਾਰ।
ਇੱਧਰ ਬੁੜੀ ਆ, ਇੱਧਰ ਬੁੜੀ ਲੱਗਦੀ ਆ।
ਬੁੜੀ ਬੁੜੀ ਕੁੜੀ ਇੱਕੋ ਹੀ ਹੁੰਦੀ ਹੈਗੀ, ਕਾਹਨੂੰ ਉਲਝੇ ਆਪਾਂ। 10 ਪਾਉਂਡ ਆਪਣਾ ਬਟੂਆ ਭਰ ਗਿਆ, ਉਹ ਖਾਲੀ ਬਟੂਆ।
10 ਪਾਉਂਡ ਆਪਣਾ 1000 ਰੁਪਏ, ਆਪਣਾ 1000 ਰੁਪਏ ਪੈ ਗਿਆ ਇਹ 'ਚ।
ਹਾਂ, ਇਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਹੁਣ ਇਹ ਖਾਲੀ ਆ, ਵੈਸੇ ਤਾਂ ਖਾਲੀ ਸੀ, ਹੁਣ ਨਹੀਂ ਕਹਿ ਸਕਦੇ ਵੀ ਖਾਲੀ ਹੈ।
ਹਾਂ, ਹੁਣ ਆਪਣੇ 1000 ਰੁਪਏ ਪਿਆ ਇਹ 'ਚ।
ਹੁਣ ਇਹ 'ਚ 1000 ਅਮਾਉਂਟ ਪਈ ਆ ਆਪਣੀ ATM 'ਚ।
ਹਾਂ ਹਾਂ
ਇਹ ਇੱਥੇ ਰਹੂਗਾ ਹੁਣ ਸਾਰੀ ਉਮਰ, ਕਦੇ ਖਾਲੀ ਨਹੀਂ ਹੁੰਦਾ। ਇਹ 1000 ਰੁਪਈਆ ਰਹੂਗਾ ਹੀ ਰਹੂਗਾ ਇਹ 'ਚ।
ਹੂੰ
ਤੂੰ ਮੈਨੂੰ ਉਹ ਪਰਸ ਦਵਾਉਣਾ ਕਿ ਨਹੀਂ ਮੋਚੀ ਵਾਲਾ?
ਦਵਾਵਾਂਗੇ ਬਾਬੇ, ਪੱਕੀ ਗੱਲ।
ਪੱਕੀ ਗੱਲ ਹੈਂ? ਫੇਰ ਉਹੀ ਗੱਲ ਕਹਿ, ਪੈਸੇ ਤਾਂ ਹੈ ਨਹੀਂ, ਬਸ ਕੀ ਕਰਨਾ ਤੂੰ। ਮੈਨੂੰ ਐਂ ਕਾਹਤੋਂ ਨਹੀਂ ਕਹਿੰਦਾ ਗਾ
ਪੈਸੇ ਵਿੱਚ ਪੈਸੇ ਲੱਗਦਾ ਪਰਸ ਲੈਣਾ ਹੈਗਾ।
ਪੈਸੇ ਲਾ ਕੇ। ਮੈਂ ਮੂੰਹ ਟੱਡੀ ਜਾਂਦਾ ਗਾ।
ਚਾਹ ਬਣਾ ਦੇ।
ਚਾਹ ਬਣਾਉਣਾ ਮੈਂ। ਉਹ ਹਰਪਾਲ, ਕੱਦੂ ਦਾ ਤਾਂ ਹਾਲ ਦੇਖ ਲਿਆ ਆਪਾਂ, ਪਰਸੋਂ ਲਿਆਂਦਾ ਸੀ ਕਿ ਚੌਥੇ ਲਿਆਂਦਾ ਸੀ? ਕੱਦੂ ਤਾਂ ਯਾਰ ਠੀਕ ਪਿਆ ਹਰਪਾਲ ਯਾਰ।
ਸਹੀ ਪਿਆ।
ਹੈਂ
ਪਿਆ ਕੇ ਲਿਆ ਦੌੜਿਆ ਵਾਂਗੂ।
ਕਿ ਸੁੱਕ ਗਿਆ ਹੋਊਗਾ ਵਿੱਚੋਂ?
ਹੈ
ਵਿੱਚੋਂ ਤਾਂ ਨਹੀਂ ਸੁੱਕੀਆਂ ਹੋਣਗੀਆਂ, ਇਹਦੇ ਨਾੜਾਂ ਤਾਂ ਨਹੀਂ ਸੁੱਕੀਆਂ ਹੋਣਗੀਆਂ?
ਨਹੀਂ, ਮੈਂ ਕਿਹਾ ਪਿਆ ਕੇ ਲਿਆ ਦੌੜਿਆ ਵਾਂਗੂ।
ਘਮਿਆਰਾਂ ਦੇ ਤੌੜੇ ਵਾਂਗੂ ਪਿਆ ਗਾ, ਖੜਕਦਾ ਵੀ ਉਹ ਟੱਕ ਟੱਕ ਗੱਲ ਕਰ, ਮੇਰਾ ਹੱਥ ਨਹੀਂ ਵਿਹਲਾ।
ਐ ਲੱਗਦਾ ਹੁਣ ਹੁਣੇ ਵੱਟਿਆ ਹੁੰਦਾ ਇਹ।
ਭਾਂਡੇ ਤਾਂ ਤੂੰ ਧੋਤੇ ਹਨਾ, ਚੱਲ ਸ਼ੁਕਰ ਆ ਓਏ। 15 ਦਿਨ ਹੋ ਗਏ ਸੀ ਭਾਂਡੇ ਪਿਆਂ ਨੂੰ। ਗੈਸ ਵੀ ਤੜਕੇ ਯਾਰ ਕੀ ਬਣਾਵਾਂਗੇ, ਚੌਲ ਚੂਲ ਕੁਛ ਨਹੀਂ ਆਪਣੇ ਕੋਲ ਤਾਂ, ਪੈਪ ਪੂਪ ਹੀ ਹੈ ਨਹੀਂ ਇਹਦੀ।
ਹੈਲੋ।
ਲਓ ਜੀ ਦੇਵੀ ਔਰ ਸੱਜਣੋ, ਯਹਾਂ ਗਰਮੀ ਬਹੁਤ ਹੈ ਤੇ ਅੱਜ ਅਸੀਂ ਇੱਥੇ ਨਹੀਂ ਪੈਣ ਵਾਲੇ ਹੈਗੇ ਬਾਈ। ਬਾਹਰ ਇੱਕ ਬੈੱਡ ਪਿਆ ਟੁੱਟਿਆ ਜਿਹਾ, ਉਹਨੂੰ ਕਰਦੇ ਆ ਲੋਟ। ਆ ਜਾ ਹਰਪਾਲ ਕਰਾਂ।
ਕਿਵੇਂ ਹਰਪਾਲ ਬੈੱਡ? ਇਹ ਟੁੱਟਿਆ ਹੋਇਆ ਹਨਾ ਵਿਚਾਲੋਂ। ਚੱਲ ਆਪਣੇ ਤਾਂ ਇੰਨਾ ਭਾਰ ਹੈ ਨਹੀਂਗਾ।
ਡਸਟੀ ਏਰੀਆ।
ਕਰ ਗਿਆ ਨੂੰ ਸਿੱਧਾ। ਚੱਕ ਹਰਪਾਲ, ਲਾ ਲਿਆ ਬੈੱਡ ਅਸੀਂ ਗੱਦਾ ਬਾਹਰ ਤੇ ਕੰਬਲ ਹੋਰ ਚੱਕ ਲੈ ਗਿਆ ਨਾ ਇੱਕ। ਓਏ ਚੱਲ ਗਦੈਲਾ ਚੱਕ ਲੈ ਗਏ, ਇੱਕ ਗਦੈਲਾ ਚੱਕ ਲਾ। ਹਾਂ, ਤੇ ਕੰਬਲ ਦੀ ਤਾਂ ਲੋੜ ਹੀ ਨਹੀਂ ਕਿ ਇੱਕ ਲੈ ਚੱਲ ਗਏ। ਆ ਠੰਡ ਲੱਗੂਗੀ, ਮੈਂ ਕਹਣਾ ਗੱਲਾਂ ਦੇਖ ਕਰਦਾ, ਹੋਰ ਨਾ ਕਿਤੇ। ਚਲੋ ਹੈਂ
ਦੋਨੇ ਆ ਜਾਣਗੇ ਫਿਰ।
ਦੋਨੇ ਇਹਦੇ ਤਾਂ ਪੈ ਜੂ ਅੱਧਾ ਪਿੰਡ ਬਾਬਾ। ਹਾਂ ਹਾਂ, ਲੈ ਬਣ ਗਈ ਗੱਲ, ਮਾਹੌਲ ਇੱਕ ਨੰਬਰ ਹੋ ਗਿਆ। ਗਣੇਸ਼ ਸਰ ਦੇ ਅਸੀਂ ਦਰਾਂ 'ਚ ਮੰਜਾ ਡਾ ਲਿਆ, ਸਰ ਤਾਂ ਹੈ ਨਹੀਂ ਸਾਡੇ। ਦੇਖੋ ਬਾਈ, ਪਾਣੀ ਵਾਲੀ ਬੋਤਲ ਚੱਕ ਲਈ, ਚੱਲ ਲਾ ਦੇ ਬਾਹਰ। ਲੋ ਬਾਈ, ਗਰਮੀ ਨੂੰ ਦੇਖਦੇ ਹੋਏ ਗਰਮੀ ਬਹੁਤ ਜ਼ਿਆਦਾ ਗਈ। ਹਰਪਾਲ ਹਾਂ ਲੌਕ ਹੀ ਲਾ ਦੇ ਯਾਰ, ਰਾਤ ਨੂੰ ਆਪਾਂ ਨੂੰ ਪਤਾ ਨਹੀਂ ਲੱਗਣਾ ਸੁੱਤੇ ਪਿਆਂ ਨੂੰ। ਸਮਾਨ ਆਪਣਾ ਮਹਿੰਗਾ ਹੈਗਾ ਅਮਰੇਜ, ਤੈਨੂੰ ਪਤਾ। ਆ ਜਾ ਲੌਕ ਲਾ ਕੇ ਲਾਈਟ ਜਗਾ ਕੇ ਰੱਖਾਂ। ਇਹ ਤਾਂ ਨਹੀਂ ਸਹੀ ਲੱਗਦਾ ਨਾ, ਇੱਥੇ ਕਿੰਨੇ ਜਿੰਦੇ ਤੋੜਤੇ ਆ ਇੱਟਾਂ ਮਾਰ ਮਾਰ। ਉਹਦੇ ਇੱਟਾਂ ਦੇ ਹਜੇ ਵੀ ਨਿਸ਼ਾਨ ਪਏ ਆ ਕਿਵੇਂ ਡਲੇ ਮਾਰੇ ਹੋਏ। ਹਾਂ ਲਓ ਜੀ ਬਾਈ, ਲੱਗਿਆ ਅਸੀਂ ਸੌਣ ਹੁਣ ਬਾਹਰ ਕਰ ਲਗੇ ਹੁਣ ਵੀਡੀਓ ਐਡਿਟ ਇੱਥੇ ਪੈ ਕੇ। ਟਾਈਮ 1 ਵਜਣ ਵਾਲਾ ਗਾ, ਅੰਦਰ ਨੀਂਦ ਨਹੀਂ ਆਉਂਦੀ ਸੀਗੀ, ਗਰਮੀ ਬਾਹਲੀ ਹੈਗੀ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੁੱਡ ਨਾਈਟ ਵੀਰੇ।
ਗੁੱਡ।